ਵਾਹਿਗੁਰੂ ਜੀ ਸਤਨਾਮ। ਵਾਹਿਗੁਰੂ ਸਾਹਿਬ ਜੀਓ। ਚਾਲਾਂਗੇ ਉਠ ਨਾਮ ਜਪ। ਨਿਸਵਾਸਰ ਅਰਾਧ ਕਾਰਾ ਤੁਜੈ ਨਾ ਵਿਆਪਈ। ਨਾਨਕ ਮਿਟੈ ਉਪਾਦ ਰੈਣ ਗਵਾਈ ਸੋਇ ਕੈ। ਦਿਵਸ ਗਵਾਇਆ ਖਾਏ। ਹੀਰੇ ਜੈਸਾ ਜਨਮ ਹੈ ਕੌਡੀ ਬਦਲੈ ਜਾਏ। ਹੀਰੇ ਜੈਸਾ ਜਨਮ ਹੈ ਕੌਡੀ ਬਦਲੈ ਜਾਏ। ਵਾਹਿਗੁਰੂ ਸਾਹਿਬ ਜੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਗੁਰੂ ਕੀ ਸਾਜਨਬਾਜੀ ਗੁਰੂ ਸੰਗਤ ਜੀ, ਅੰਮ੍ਰਿਤ ਵੇਲਾ ਹੋ ਚੁੱਕਿਆ ਹੈ। ਸੌਣ ਦਾ ਵਕਤ ਨਹੀਂ ਜ ਰਿਹਾ, ਜਾਗਣ ਦਾ ਵਕਤ ਹੈ। ਉਠੋ ਗੁਰਮੁਖ ਪਿਆਰਿਓ, ਉੱਠ ਕੇ ਇਸ਼ਨਾਨ ਪਾਣੀ ਕਰੋ, gurbani ਪੜ੍ਹੋ, gurbani ਸੁਣੋ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ ਦਾ ਜਾਪ ਕਰੋ। ਗੁਰੂ ਦਰਬਾਰ ਦੀਆਂ ਹਾਜ਼ਰੀਆਂ ਭਰ ਕੇ ਰਾਹੇ ਪ੍ਰਾਪਤ ਕਰੋ। ਅੰਮ੍ਰਿਤ ਵੇਲਾ ਹੋ ਚੁੱਕਿਆ ਹੈ। ਅੰਮ੍ਰਿਤ ਵੇਲੇ ਦਾ ਟਾਈਮ ਚਾਰ ਵੱਜ ਚੁੱਕੇ ਹਨ। ਅੰਮ੍ਰਿਤ ਵੇਲੇ ਦਾ ਟਾਈਮ ਚਾਰ ਵੱਜ ਚੁੱਕੇ ਹਨ। ਉੱਠੋ ਗੁਰਮੁਖ ਪਿਆਰਿਓ, ਉੱਠ ਕੇ ਇਸ਼ਨਾਨ ਪਾਣੀ ਕਰੋ, gurbani ਪੜ੍ਹੋ, gurbani ਸੁਣੋ, ਸਤਿਨਾਮ ਵਾਹਿਗੁਰੂ ਦਾ ਜਾਪ ਕਰੋ। ਗੁਰੂ ਦਰਬਾਰ ਦੀਆਂ ਹਾਜ਼ਰੀਆਂ ਭਰ ਕੇ ਮਨੁੱਖਾ ਜੀਵਨ ਨੂੰ ਸਫਲਾ ਬਣਾਓ। ਅੱਜ ਭਾਈ ਅੰਗਰੇਜ਼ੀ ਮਹੀਨੇ ਦੀ ਛੱਬੀ ਤਾਰੀਖ, ਦਿਨ ਸ਼ਨੀਵਾਰ, ਗਿਆਰਾਂ ਸਾਵਣ ਹੋ ਚੁੱਕਿਆ ਹੈ। ਛੱਬੀ ਜੁਲਾਈ, ਦਿਨ ਸ਼ਨੀਵਾਰ, ਗਿਆਰਾਂ ਸਾਵਣ ਹੋ ਚੁੱਕਿਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।